Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਰੋਜ਼ਾਨਾ ਸਾਡੇ ਚੈਨਲ ਦੇ ਉੱਤੇ ਨਵੇਂ-ਨਵੇਂ ਰਿਸ਼ਤਿਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਨਾਲ ਹੀ ਇੱਕ ਚੰਗਾ ਰਿਸ਼ਤਾ ਵੀ ਲੱਭ ਸਕਦੇ ਹੋ। ਜੇਕਰ ਤੁਸੀਂ ਇਹ ਐਡ ਆਪਣੇ ਡਾਇਰੈਕਟ ਨੰਬਰ ਪਵਾ ਕੇ ਲਗਵਾਉਣਾ ਚਾਹੁੰਦੇ ਹੋ, ਤਾਂ ਤੁਹਾਡਾ ਡਾਇਰੈਕਟ ਨੰਬਰ ਵੀ ਐਡ ਵਿੱਚ ਪਾਇਆ ਜਾਵੇਗਾ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓਡਾਟਾ ਸਾਨੂੰ WhatsApp ਤੋਂ ਜਾਂ ਫਿਰ ਫੋਨ ਤੇ ਵੀ ਦੱਸ ਸਕਦੇ ਹੋ ਤੇ ਤੁਹਾਨੂੰ ਤੁਹਾਡੀ ਜੋ ਐਡ ਹੈ ਉਹ ਵੀ ਤੁਹਾਡੇ WhatsApp ਤੇ ਹੀ ਉੱਤੇ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਵੇਗੀ। ਸੋ ਜਿਨ੍ਹਾਂ ਨੇ ਵੀ ਆਪਣੀ ਐਡ ਲਗਵਾਉਣੀ ਹੋਵੇ, ਉਹ ਸਕਰੀਨ ਦੇ ਉੱਤੇ ਜੋ ਨੰਬਰ ਸ਼ੋ ਹੋ ਰਿਹਾ ਉਸ ਤੇ ਸਾਨੂੰ ਡਾਇਲ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਨੇ। ਅਗਲਾ ਜੋ ਅਸੀਂ ਤੁਹਾਡੇ ਲਈ ਰਿਸ਼ਤਾ ਲੈ ਕੇ ਆਏ ਹਾਂ, M21 ਲੜਕੀ ਦਾ ਰਿਸ਼ਤਾ ਹੈ। ਅੱਜ ਜੋ ਨਵਾਂ ਰਿਸ਼ਤਾ ਹੈ, ਮਜ਼੍ਹਬੀ ਸਿੱਖ ਕਾਸਟ ਦੀ ਲੜਕੀ ਹੈ, ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਹੈ। ਲੜਕੀ ਦੀ ਉਮਰ ਇੱਕੀ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਤਿੰਨ ਇੰਚ ਆ ਤੇ ਪੜ੍ਹਾਈ ਵਿੱਚ ਲੜਕੀ ਦੀ ਦਸਵੀਂ ਪਾਸ ਕੀਤੀ ਹੋਈ ਆ। ਇਸ ਤੋਂ ਇਲਾਵਾ ਹੋਰ ਜਾਣਕਾਰੀ, ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਦੋ ਭਰਾ ਹਨ, ਜੋ ਕਿ ਦੋਵੇਂ ਬਾਹਰ ਹਨ ਅਤੇ ਡੈਡੀ ਰੇਲਵੇ ਡਿਪਾਰਟਮੈਂਟ ਵਿੱਚ ਨੌਕਰੀ ਕਰਦੇ ਹਨ। ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਪੱਚੀ ਜਾਂ ਛੱਬੀ ਸਾਲ ਤੱਕ ਦੀ ਉਮਰ ਦਾ ਲੜਕਾ ਚਾਹੀਦਾ ਹੈ, ਜੋ ਕਿ ਜਾਂ ਤਾਂ ਡਿਵੋਰਸ ਹੋਵੇ ਜਾਂ ਫਿਰ ਕੁਆਰਾ ਹੋਵੇ। ਲੜਕਾ ਨਸ਼ੇ ਰਹਿਤ ਹੋਣਾ ਚਾਹੀਦਾ ਹੈ। ਅਗਲਾ ਰਿਸ਼ਤਾ ਲੜਕੀ ਦਾ M22, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਉਮਰ ਵੀਹ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ ਹੈ ਤੇ ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਹੈ। ਲੜਕੀ ਦਾ ਮਈ ਦਾ ਸਟੱਡੀ ਵੀਜ਼ਾ ਕੈਨੇਡਾ ਦਾ ਆਇਆ ਹੋਇਆ ਹੈ ਅਤੇ ਲੜਕੀ ਨੂੰ ਬਾਹਰ ਜਾਣ ਲਈ ਖਰਚਾ ਕਰਨ ਵਾਲੇ ਲੜਕੇ ਦੀ ਲੋੜ ਹੈ, ਜੋ ਕਿ ਸੋਹਣਾ ਸੁਨੱਖਾ ਹੋਵੇ ਅਤੇ ਲੜਕੀ ਵਾਲਿਆਂ ਨੂੰ ਇਸ ਤੋਂ ਬਿਨਾਂ ਕਾਸਟ ਬੰਧਨ ਕਿਸੇ ਵੀ ਪ੍ਰਕਾਰ ਦਾ ਨਹੀਂ ਹੈ। ਲੜਕਾ ਸਿਰਫ ਜੋ ਹੈ ਖਰਚਾ ਕਰਨ ਵਾਲਾ ਹੋਣਾ ਚਾਹੀਦਾ ਅਤੇ ਲੜਕਾ ਦੇਖਣ ਨੂੰ ਸੋਹਣਾ ਹੋਵੇ। M23 ਲੜਕੀ ਦਾ ਰਿਸ਼ਤਾ, ਜੋ ਕਿ ਵਾਲਮੀਕੀ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਹੈ।
ਲੜਕੀ ਵਾਲੇ ਚੰਡੀਗੜ੍ਹ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦੀ ਪੜ੍ਹਾਈ ਵਿੱਚ ਦਸਵੀਂ ਪਾਸ ਕੀਤੀ ਹੋਈ ਹੈ। ਰੰਗ ਗੋਰਾ, ਕੱਦ ਪੰਜ ਫੁੱਟ ਚਾਰ ਇੰਚ ਆ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਦੋ ਭਰਾ ਹਨ, ਜੋ ਕਿ ਦੋਵੇਂ ਵਿਆਹੇ ਹੋਏ ਹਨ। ਲੜਕੀ ਇਸ ਸਮੇਂ ਮੈਡੀਕਲ ਸ਼ਾਪ ਤੇ ਕੰਮ ਕਰਦੀ ਹੈ। ਲੜਕੀ ਵਾਲਿਆਂ ਨੂੰ ਨੌਕਰੀ ਕਰਦੇ ਲੜਕੇ ਦੀ ਲੋੜ ਹੈ। Marriage bureau ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਦੇ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੈਂਡ ਕਰ ਸਕਦੇ ਹੋ ਅਤੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।